ਸਰਪੰਚ ਸਾਹਿਬ ਕੀ ਨਾਮ ਹੈ ਤੁਹਾਡਾ ਲਾਭ ਸਿੰਘ ਜੀ ਲਾਭ ਸਿੰਘ ਲਾਭ ਸਿੰਘ ਸਰਪੰਚ ਸਾਹਿਬ ਤੁਹਾਡੇ ਏਰੀਆ ਦੇ ਵਿੱਚ ਸਾਧੂਪੁਰਾ ਬਸਤੀ ਦੇ ਵਿੱਚ ਅੱਗ ਲੱਗੀ ਹੈ ਕਿੰਨਾ ਕੁ ਨੁਕਸਾਨ ਹੋਇਆ ਜੀ ਕਾਫੀ ਨੁਕਸਾਨ ਹੋਇਆ ਜੀ ਦੋ ਤਿੰਨ ਘਰਾਂ ਦਾ ਸਾਰਾ ਸਮਾਨ ਜਲ ਕੇ ਸੁਆਹ ਹੋ ਗਿਆ ਸੁਆਹ ਹੋ ਗਿਆ ਹਾਂਜੀ ਤੇ ਪਰਿਵਾਰਿਕ ਮੈਂਬਰਾਂ ਨੇ ਜਾਨ ਕਿਵੇਂ ਬਚਾਈ ਹੈ ਜੀ ਜਾਨ ਭੱਜ ਕੇ ਬਚਾਈ ਹੈ ਜੀ ਬੱਚੇ ਕਿੰਨੇ ਸੀ ਬੱਚੇ ਬੱਚੇ ਕੱਢੇ ਨੇ ਇਹਨਾਂ ਨੇ ਆਪ ਹੀ ਹਿੰਮਤ ਨਾਲ ਆਪ ਹੀ ਤੇ ਸੋਨ ਦੇ ਵਿੱਚ ਆਇਆ ਵੀ ਸਾਰਾ ਏਰੀਆ ਜਿਹੜਾ ਗਰੀਬ ਪਰਿਵਾਰ ਹੀ ਵੱਸਦੇ ਨੇ ਮਿਹਨਤ ਕਰਕੇ ਖਾਣ ਵਾਲੇ ਨੇ ਹਾਂ ਜੀ ਹਾਂ ਪੂਰੀ ਮਿਹਨਤ ਕਰਕੇ ਖਾਂਦੇ ਨੇ ਤੇ ਬਾਕੀ ਇਹਨਾਂ ਦੀਆਂ ਟੂੜੀਆਂ ਕੋਈ ਟਰਾਲੀਆਂ ਕਿੰਨੀਆਂ ਹੀ ਤੀਆਂ ਉਹ ਵੀ ਮੱਚ ਗਈਆਂ ਜੀ ਵਿੱਚ ਹੀ ਮੱਚ ਗਿਆ ਸਾਰਾ ਸਮਾਨ ਨੀੜਾ ਲੱਤਾਂ ਜੋ ਵੀ ਸੀ ਸਾਰਾ ਮੱਚ ਗਿਆ ਜੀ ਠੀਕ ਹੈ ਜੀ ਇਹ ਬੈੱਡ ਬੁੱਟੀਆਂ ਕੁਰਸੀਆਂ ਹੋਰ ਨਿੱਕਾ ਮੋਟਾ ਘਰ ਸਾਰਾ ਕੁਝ ਨੁਕਸਾਨ ਹੋ ਗਿਆ ਤੇ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ ਸਰਕਾਰ ਤੋਂ ਮੰਗ ਕਰਦੇ ਆ ਵੀ ਇਹਨਾਂ ਨੂੰ ਨੁਕਸਾਨ ਦੀ ਪੂਰਤੀ ਕੀਤੀ ਜਾਵੇ ਜੀ ਖਾਣ ਦੀ ਪੂਰਤੀ ਕੀਤੀ ਜਾਵੇ ਗਰੀਬ ਪਰਿਵਾਰ ਨੇ ਜੀ ਬਹੁਤ ਪੁੱਜ ਕੇ ਮਿੰਟ ਕਰਕੇ ਕਜਾਰਾ ਕਰਦੇ ਨੇ ਆਪ ਦਾ ਬਜਰੀ ਕੀ ਨਾਮ ਹੈ ਵੀਰ ਜੀ ਆਪਣਾ ਸਾਡਾ ਨਾਮ ਬਲਿਹਾਰ ਸਿੰਘ ਆ ਜੀ ਤੇ ਤੁਸੀਂ ਵੀ ਇੱਥੇ ਰਹਿੰਦੇ ਹੋ ਹਾਂ ਜੀ ਤੇ ਕਿੰਨਾ ਕੁ ਨੁਕਸਾਨ ਹੋਇਆ ਅੱਗ ਲੱਗੀ ਕਦੋਂ ਇਹ ਲੱਗੀ ਅੱਗ ਨੂੰ ਜੀ ਤਿੰਨ ਘੰਟੇ ਹੋ ਗਏ ਤਿੰਨ ਜਿਹੜੀ ਗੱਡੀਆਂ ਜੀ ਹਾਂਜੀ ਅੱਗ ਜੋ ਨਾਲੀਆਂ ਮਤਲਬ ਖਾਲੀ ਹੋ ਚੁੱਕੇ ਹੈ ਤੱਕ ਅੱਗ ਕੰਟਰੋਲ ਨਹੀਂ ਹੋ ਰਹੀ ਹਜੇ ਵੀ ਅੱਗ ਚੱਲ ਰਹੀ ਆ ਤੇ ਹਲੇ ਵੀ ਅੱਗ ਚੱਲਿਆ ਪਰ ਕੀ ਤੁਹਾਡੇ ਏਰੀਆ ਦੇ ਵਿੱਚ ਫਾਇਰ ਬ੍ਰਿਗੇਡ ਦੀ ਕੋਈ ਆਪਣੀ ਗੱਡੀ ਆ ਜਾਂ ਬਾਹਰੋਂ ਹੀ ਆਉਂਦੀ ਇਹ ਨਰ ਪੈਵਰ ਕੋਲੇ ਫੈਕਟਰੀ ਹੈ ਜੀ ਹਾਂਜੀ ਉੱਥੋਂ ਆਈਆਂ ਨੇ ਜੀ ਠੀਕ ਹੈ ਬਾਕੀ ਮਲੇਰ ਕੋਟੋਂ ਆਈਆਂ ਬਾਕੀ ਮਲੇਰ ਕੋਟਲੇ ਜੀ ਨੇ ਬਾਹਰੋਂ ਜੀ ਮਲੇਰ ਕੋਟ ਤੋਂ ਮਲੇਰ ਕੋਟ ਲੈ ਇੱਥੋਂ ਤਕਰੀਬਨ 10-12 ਕਿਲੋਮੀਟਰ ਹੈਗਾ 10 ਮਿੰਟ ਦਾ ਸਮਾਂ ਲੱਗ ਜਾਂਦਾ ਤੁਹਾਨੂੰ ਨਹੀਂ ਲੱਗਦਾ ਵੀ ਇਸ ਏਰੀਆ ਦੇ ਵਿੱਚ ਫਾਇਰ ਬ੍ਰਿਗੇਡ ਇੱਕ ਆਪਣੀ ਵੀ ਹੋਣੀ ਜਰੂਰੀ ਹੋਣੀ ਚਾਹੀਦੀ ਹੈ ਜੀ ਚਾਹੀਦੀ ਹੈ ਜੀ ਚਾਹੀਦੀ ਹੈ ਜੀ ਸਾਨੂੰ ਜਿਵੇਂ ਕੁੱਕ ਕਲਾ ਪੈਂਦਾ ਉੱਥੇ ਫਾਇਰ ਬ੍ਰਿਗੇਡ ਸਾਨੂੰ ਪੱਕੀ ਏਰੀਆ ਨੂੰ ਚਾਹੀਦੀ ਹੈ ਚਾਹੀਦੀ ਹੈ ਜੀ ਠੀਕ ਹੈ ਹਾਂਜੀ ਇਹੀ ਮੰਗ ਕਰਦੇ ਆ ਜਿਵੇਂ ਫਾਇਰ ਬ੍ਰਿਗੇਡ ਆ ਸਾਨੂੰ ਮਰੇ ਕੋਲ ਲਿਆਉਂਦੀਆਂ ਨੇ ਦੂਰੋਂ ਆਉਂਦੀਆਂ ਨੇ ਸਾਨੂੰ ਕੋਪ ਫਾਇਰ ਬ੍ਰਿਗੇਡ ਖੜੀ ਹੋਵੇ ਸਾਡੇ ਲਵੇ ਲਾਉਣ ਦੇ ਪਿੰਡਾਂ ਨੂੰ ਉਹਦਾ ਫਾਇਦਾ ਹੋਵੇ ਕੋਈ ਅੱਗ ਲੱਗਦੀ ਹੈ ਕੋਈ ਹਾਦਸਾ ਹੁੰਦਾ ਉਹ ਹੁਣ ਤੋਂ ਰੋਕਿਆ ਜਾਵੇ ਪਹਿਲਾਂ ਕਿਉਂਕਿ ਹਰ ਸਾਲ ਹੈ ਜਿਹੜੀ ਪੱਕੀ ਫਸਲ ਨੂੰ ਇਧਰਲੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਅੱਗ ਲੱਗਦੀ ਹੈ ਤੇ ਵਿੱਚ ਸਮਾਂ ਪੈ ਜਾਂਦਾ ਫਾਇਰ ਬ੍ਰਿਗੇਡ ਦੂਰੋਂ ਆਉਣ ਕਰਕੇ ਨੁਕਸਾਨ ਵੀ ਹੋ ਜਾਂਦਾ ਕਈ ਕਿਸਾਨ ਦਾ ਹੁਣ ਦੇਖੋ ਜੀ ਕਦੇ ਫਸਲ ਦਾ ਹੁੰਦਾ ਹੁਣ ਘਰਾਂ ਦਾ ਹੋਇਆ ਕਿੰਨਾ ਨੁਕਸਾਨ ਹੋਇਆ ਬਹੁਤ ਜ਼ਿਆਦਾ ਹੋਇਆ ਇਹਨਾਂ ਦਾ ਤੇ ਗਰੀਬ ਪਰਿਵਾਰ ਹੈ ਪਿੰਡ ਲੈਵਲ ਤੇ ਵੀ ਕੋਈ ਸਹਾਇਤਾ ਕਰੋਗੇ ਜੀ ਜੋ ਹੋਊ ਜੀ ਬਣਦੀ ਕਰਾਂਗੇ ਜੀ ਕਰੂ ਆ ਸਭੀ ਚਾਹ ਬਾਕੀ ਜੋ ਸਰਕਾਰ ਇਹਨਾਂ ਦਾ ਬਣਦਾ ਮੁਆਵਜ਼ਾ ਇਹਨਾਂ ਨੂੰ ਦੇਵੇ ਇਹਨਾਂ ਨੂੰ ਮਿਲਣਾ ਚਾਹੀਦਾ ਠੀਕ ਹੈ ਕੀ ਨਾਮ ਹੈ ਮਾਤਾ ਜੀ ਕਰਮਜੀਤ ਆ ਜੀ ਤੇ ਤੁਹਾਡੇ ਏਰੀਆ ਦੇ ਵਿੱਚ ਤੁਹਾਡੇ ਘਰਾਂ ਨੂੰ ਅੱਗ ਲੱਗੀ ਹੈ ਅੱਗ ਲੱਗੀ ਕਿਵੇਂ ਹੈ ਪਹਿਲਾਂ ਖੱਟਿਆਂ ਚ ਵਈ ਆ ਜੀ ਖੇਤ ਦੇ ਵਿੱਚੋਂ ਹਾਂ ਜੀ ਖੇਤ ਚ ਵਈ ਆ ਫਿਰ ਤੇ ਚੋ ਘਰਾਂ ਚ ਆ ਬੜੀ ਘਰਾਂ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਜੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਤੂੜੀਆਂ ਮੱਚੀਆਂ ਸਭ ਦੀ ਤੇ ਘਰ ਦਾ ਸਮਾਨ ਵੀ ਕਹਿ ਰਹੇ ਨੇ ਮੱਚ ਗਿਆ ਕੀ ਕੀ ਮੱਚਿਆ ਜੀ ਸਮਾਨ ਦੇ ਵਿੱਚ ਸਭ ਕੁਝ ਹੀ ਮੱਚ ਗਿਆ ਦੇੜਾ ਕੱਪੜਾ ਦੀੜਾ ਸਭ ਕੁਝ ਹੀ ਮੱਚ ਗਿਆ ਠੀਕ ਹੈ ਤੇ ਘਰ ਦੇ ਵਿੱਚ ਬੱਚੇ ਕਿੰਨੇ ਸੀਗੇ ਬੱਚੇ 3-4 ਤੇ ਜੀ ਤੇ ਉਹ ਕਿਵੇਂ ਬਚਾਏ ਨੇ ਉਹ ਭੱਜ ਭੱਜ ਕੇ ਬਚਾਏ ਨੇ ਜੀ ਠੀਕ ਹੈ ਆ ਸਾਨੂੰ ਤਾਂ ਆਪਦੀ ਜਾਨ ਦਾ ਸੀ ਵੀ ਅਸਤੇ ਭੱਜ ਭੱਜ ਕੀ ਗਿਆ ਤੇ ਪਿੰਡ ਵਾਸੀਆਂ ਨੇ ਅੱਗ ਉੱਤੇ ਕਾਬੂ ਪਾਉਣ ਦੀ ਕਿਵੇਂ ਕੋਸ਼ਿਸ਼ ਕੀਤੀ ਹੈ ਕੋਸ਼ਿਸ਼ ਬਹੁਤ ਕੀਤੀ ਹੈ ਹੋਈ ਨਹੀਂ ਪਰ ਹਾਂਜੀ ਬਹੁਤ ਪਾਣੀ ਪੂਣੀ ਪਾਇਆ ਸਾਤੋਂ ਉਸ ਤੋਂ ਜਾਨੂੰ ਲਾਈਟ ਵੀ ਭੱਜ ਗਈ ਪਾਣੀ ਵੀ ਮੁੱਕ ਗਿਆ ਤੇ ਹੁਣ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਦੇ ਆ ਵੀ ਜਿਹੜਾ ਸਾਡਾ ਨੁਕਸਾਨ ਹੋ ਗਿਆ ਸਾਨੂੰ ਫਰਚ ਮਿਲਣਾ ਚਾਹੀਦਾ ਮਾਤਾ ਕੀ ਨਾਮ ਹੈ ਜੀ ਜਗਦੇਵ ਕੌਰ ਆ ਜੀ ਤੇ ਤੁਹਾਡੇ ਘਰ ਨੂੰ ਅੱਗ ਲੱਗੀ ਹੈ ਜਿਹੜਾ ਨੁਕਸਾਨ ਤੁਹਾਡੀ ਘਰ ਦਾ ਹੋਇਆ ਹਾਂ ਜੀ ਹਾਂ ਸਾਡਾ ਹੋਇਆ ਜੀ ਕੀ ਕੁਝ ਮੱਚ ਗਿਆ ਤੁਹਾਡੇ ਸਾਰਾ ਕੁਝ ਹੀ ਮੱਚ ਗਿਆ ਜੀ ਬੈੱਡ ਬਚਾ ਰਹੇ ਸਮਾਨ ਕੁਝ ਵੀ ਨਹੀਂ ਰਿਹਾ ਜੀ ਬੈੱਡ ਵਗੈਰਾ ਸਾਰਾ ਮੱਚ ਗਿਆ ਜੀ ਸਾਰਾ ਕੁਝ ਮੱਚ ਗਿਆ ਜੀ ਤੇ ਘਰ ਦੇ ਵਿੱਚ ਕਿੰਨੇ ਜੀ ਸੀਗੇ ਤੁਸੀਂ ਉਸ ਵੇਲੇ ਘਰ ਚਾਚੀ ਚਾਰ ਜੀ ਬੈਠੇ ਤੇ ਜੀ ਬੱਚੇ ਤੇ ਬਾਕੀ ਮਾਂ ਸੀਗੀ ਅੱਜ ਕੇ ਨਿਕਲਿਆ ਮੈਂ ਬੱਚਿਆਂ ਨੂੰ ਬਚਾਤਾ ਜੀ ਹੂੰ ਮਾਂ ਤੁਸੀਂ ਬਾਤ ਜਵਾਬ ਦੀ ਜਾਨ ਬਚਾ ਕੇ ਮੈਂ ਆਉਣੀ ਆ ਤੇ ਹੁਣ ਕੀ ਮੰਗ ਕਰਦੇ ਬਹੁਤ ਮੱਚਦੀ ਆ ਜੀ ਤੂੜੀ ਨੂੰ ਅੱਗ ਲੱਗਿਆ ਲਾਟਾਂ ਨਿਕਲਦੀਆਂ ਨੇ ਬੁਰਾ ਹਾਲ ਹੋਇਆ ਪਿਆ ਤਿੰਨ ਘੰਟੇ ਹੋ ਗਏ ਜੇ ਮਸ਼ੀਨ ਤੋਂ ਵੀ ਨਹੀਂ ਬੁਝਾਈ ਗਈ ਹਾਂ ਜੀ ਬਹੁਤ ਨੁਕਸਾਨ ਹੋ ਗਿਆ ਜੀ ਤੇ ਹੁਣ ਕੀ ਮੰਗ ਕਰਦੇ ਹੋ ਸਰਕਾਰ ਸਾਨੂੰ ਆਮ ਜਨ ਮਿਲਣਾ ਚਾਹੀਦਾ ਅਸੀਂ ਗਰੀਬ ਬੰਦੇ ਆ ਦਿਹਾੜੀ ਵਾਲੇ ਬੰਦੇ ਆ ਤੇ ਸੁਣਨ ਦੇ ਵਿੱਚ ਆ ਵੀ ਤੁਸੀਂ ਜਿਹੜੀ ਤੂੜੀ ਦੀਆਂ ਟਰਾਲੀਆਂ ਛਡਾਈਆਂ ਸੀ ਉਹ ਵੀ ਆਧਾਰ ਪੈਸੇ ਹਾਂ ਜੀ ਆਧਾਰ ਫੜਿਆ ਵੀ ਨਹੀਂ ਕਿਸੇ ਦੇ ਮੋੜ ਐ ਵੀ ਨਹੀਂ ਜੀ ਅੱਛੀ ਠੀਕ ਹੈ ਵਿੱਚ ਮੋੜ ਤੇ ਵਿੱਚ ਰਹਿੰਦੇ ਨੇ ਹਜੇ ਇਲਾਕੇ ਦੇ ਐਮਐਲਏ ਨੂੰ ਕੀ ਬੇਨਤੀ ਕਰਨੀ ਚਾਹੋਗੇ ਜੀ ਇਹੀ ਬੇਨਤੀ ਆ ਜੀ ਸਾਡੀ ਸਾਨੂੰ ਵਾਅਮ ਦਾ ਮਿਲਣਾ ਚਾਹੀਦਾ ਜੀ ਜਿੰਨਾ ਨੁਕਸਾਨ ਹੋ ਗਿਆ ਸਾਡਾ